ਕਾਂਗਰਸ ਦੇ ਵਿੱਚ ਖੋਰਾ ਲੱਗ ਚੁੱਕਾ ਹੈ। ਪੰਤਾਲੀ ਸਾਲ ਅਸੀਂ ਇੱਕ ਪਾਰਟੀ ਨਾਲ ਜੁੜੇ ਹੋਈਏ ਤੇ ਕੀ ਗੱਲ, ਪਾਰਟੀ ਨੂੰ ਰਿਜ਼ਾਈਨ ਦੇਣ ਲੱਗਿਆਂ ਦਿਲ ਦੇ ਵਿੱਚ ਕੋਈ ਰਹਿਮ ਨਹੀਂ ਆਇਆ ਤੁਹਾਡੇ? ਤੁਹਾਡਾ ਹੀ ਮਨੋਬਲ ਇੰਨਾ ਡਿੱਗਾ ਹੋਇਆ ਤੇ ਬਾਕੀ ਕਾਂਗਰਸੀਆਂ ਦਾ ਕੀ ਹੋ ਲੱਗਾ?
ਜੋ ਜ਼ਿੰਮੇਵਾਰੀ ਪਾਰਟੀ ਨੇ ਮੈਨੂੰ ਦਿੱਤੀ ਹੈ, ਮੈਂ ਉਹ ਤੋਂ ਰਿਜ਼ਾਈਨ ਕਰਕੇ ਭਾਰ ਮੁਕਤ ਹੋ ਜਾਵਾਂ, ਫਿਰ ਮੈਂ ਇੱਕ ਇੰਡੀਪੈਂਡੈਂਟ ਹਾਂ, ਫਿਰ ਮੈਂ ਕਿਸੇ ਨੂੰ ਵੀ ਸਪੋਰਟ ਕਰ ਸਕਦਾ। ਇਸ ਕਰਕੇ ਮੈਂ ਰਿਜ਼ਾਈਨ ਕੀਤਾ।
ਵੀ ਕੋਈ ਮਨਾਉਣ ਨਹੀਂ ਆਇਆ ਕਿ ਜਾਂ ਕਿਸੇ ਨੂੰ ਇਹ ਹੈ ਕਿ ਫਿਰ ਕੀ ਹੋਇਆ, ਅਜੇ ਜਾਂਦਾ ਤੇ ਜਾਣ ਦਿਓ?
ਔਰ ਰਾਸ਼ਟਰ ਹਿੱਤ ਵਾਸਤੇ ਮੈਂ ਪਾਰਟੀ ਤੋਂ ਰਿਜ਼ਾਈਨ ਕੀਤਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਸਪੋਰਟ ਕਰਨਾ ਚਾਹੁੰਦੇ ਹਾਂ।
ਜਿਹੜੇ ਤੁਹਾਡੇ ਮਗਰ ਨੇ ਉਹ ਕੀ ਕਰਨਗੇ? ਤੁਹਾਨੂੰ ਗਰੰਟੀ ਇਸ ਗੱਲ ਦੀ ਕਿ ਜਿਹੜੇ ਤੁਹਾਡੇ ਮਗਰ ਨੇ ਉਹ ਵੀ ਉੱਥੇ ਹੀ ਆਉਣਗੇ? ਤੁਹਾਨੂੰ ਲੋਕੀ ਮਤਲਬ ਹੀ ਕਹਿਣਗੇ ਕਿ ਤੁਸੀਂ ਤਾਂ ਮਤਲਬ ਪ੍ਰਸਤ ਹੋ, ਜਿਹੜਾ ਪਲੜਾ ਭਾਰੀ ਵੇਖਿਆ ਛਾਲ ਮਾਰ ਕੇ ਤੁਸੀਂ ਲੋਕ ਉਧਰ ਨੂੰ ਹੋ ਜਾਂਦੇ ਹੋ। ਅਜੇ ਜੀ, ਹੁਣ ਤਾਂ ਇੱਕ ਦਾਗ ਲੱਗ ਗਿਆ ਮੱਥੇ। ਇੱਕ ਤਾਂ ਤੁਸੀਂ ਪਲਟੀ ਮਾਰ ਹੋ ਗਏ, ਦਗਾਬਾਜ਼ ਹੋ ਗਏ, ਦਲ ਬਦਲੂ ਹੋ ਗਏ, ਤੁਸੀਂ ਤਾਂ ਪਾਰਟੀ ਵੀ ਛੱਡ ਦਿੱਤੀ। ਚਾਲੀ ਪੰਤਾਲੀ ਸਾਲ ਦੀ ਤਪੱਸਿਆ ਜਿਹੜੀ ਇੱਕ ਮਿੰਟ ਦੇ ਵਿੱਚ ਤੁਸੀਂ ਭੰਗ ਕਰ ਦਿੱਤੀ। ਇਹੋ ਜਿਹਾ ਕਿਹੜਾ ਹੈ ਕੰਮ ਹੈ ਜਿਹੜਾ ਤੁਹਾਨੂੰ ਲੱਗਦਾ ਬੀਜੇਪੀ ਕਰ ਸਕਦੀ ਹੈ ਤੇ ਕਾਂਗਰਸ ਪਾਰਟੀ ਨੇ ਤੁਹਾਡੇ ਲਈ ਨਹੀਂ ਕੀਤਾ? ਪੰਤਾਲੀ ਸਾਲ ਜਿਸ ਪਾਰਟੀ ਦੀ ਸੇਵਾ ਕੀਤੀ ਉਹਦਾ ਨਹੀਂ ਬਣਿਆ, ਬੱਚੇ ਵੀ ਸ਼ੱਕ ਕਰਨਗੇ ਕਿ ਬਾਪੂ ਸਾਡਾ ਸਾਡੇ ਨਾਲ ਤੁਰ ਪਊ। ਮਾਂ ਪਾਰਟੀ ਸੀ ਜਾਂ ਨਹੀਂ?
ਮਾਂ ਪਾਰਟੀ ਕਾਂਗਰਸ ਸੀ, ਕਿਉਂ ਨਹੀਂ ਸੀ?
ਮਾਂ ਨੂੰ ਧੋਖਾ ਕਿਉਂ ਦਿੱਤਾ? ਕੋਈ ਕੰਮ ਤੁਸੀਂ ਗਿਣਾ ਦਿਓ ਪੰਜ, ਤੁਹਾਡੀ ਪਾਰਟੀ ਜਿਹਨੂੰ ਲੈ ਕੇ ਮੋਦੀ ਜੀ ਨੂੰ ਕੋਸਦੀ ਸੀ। ਤੁਸੀਂ ਇਸ ਵੇਲੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ ਉਹਦਾ ਹਿੱਸਾ ਬਣਨ ਜਾ ਰਹੇ ਹੋ। ਵੇਖੋ, ਮੁਸਲਮਾਨ ਹੁੰਦਾ, ਹਿੰਦੂ ਹੁੰਦਾ, ਰੱਜ ਕੇ ਚੱਲ ਰਿਹਾ ਨਾ ਬਾਕੀ ਪ੍ਰਦੇਸ਼ਾਂ 'ਚ। ਵਿਰੋਧੀ ਤੇ ਇਹ ਵੀ ਕਹਿਣਗੇ ਕਿ ਫਿਰ ਕੀ ਹੋਇਆ, ਜਾਣ ਦੇ, ਵਨ ਮੈਨ ਸ਼ੋਅ ਹੀ ਤੇ ਹੈਗਾ ਸੀ। ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਰਿਜ਼ਾਈਨ ਕਰਦੇ ਜਾ ਰਹੇ ਨੇ, ਰੁਕਣਗੇ ਕਿਵੇਂ? ਉਹਦੀ ਕੋਈ ਵਜ੍ਹਾ ਦੱਸ ਦਿਓ, ਕੋਈ ਹੱਲ ਹੀ ਦੱਸ ਦਿਓ ਨਾ। ਜਾਂਦੇ ਜਾਂਦੇ ਇੱਕ ਬੰਦਾ ਇਲਾਜ ਹੀ ਦੱਸ ਦਿੰਦਾ ਕਿਸੇ ਰੋਗ ਦਾ। ਵੀ ਦਾਗ ਇਨਸਾਨ ਸੀ, ਦਾਗ ਲੱਗ ਜਾਣਾ ਮੱਥੇ ਤੇ।
ਦੇਖੋ ਰਿਸ਼ਪਾਲ ਜੀ, ਕੋਈ ਟਕਸਾਲੀ ਕਾਂਗਰਸੀ, ਵਧੀਆ ਕਾਂਗਰਸੀ, ਅਸਲੀ ਕਾਂਗਰਸੀ ਨਹੀਂ ਕਹੇਗਾ, ਲਿਖ ਕੇ ਦੇ ਸਕਦਾ।
ਉਹ ਆਉਣਗੇ, ਉਹਨਾਂ 'ਚ ਕੋਈ ਆਊ?
ਸਾਰੇ ਆਣਗੇ।
ਕਾਂਗਰਸ ਪਾਰਟੀ ਨੂੰ ਅੱਜ ਇੱਕ ਹੋਰ ਵੱਡਾ ਝਟਕਾ ਲੱਗਾ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ajaymahajan ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਉਧਰੋਂ ਇਲੈਕਸ਼ਨ ਸਿਰ ਤੇ ਹੈ, ਕਾਂਗਰਸ ਦਾਅਵੇ ਕਰ ਰਹੀ ਹੈ ਕਿ ਅਸੀਂ ਸੀਟ ਜਿੱਤ ਰਹੇ ਹਾਂ ਔਰ ਇਧਰੋਂ ਕਾਂਗਰਸ ਦੇ ਵਿੱਚ ਖੋਰਾ ਲੱਗ ਚੁੱਕਾ ਹੈ। ਉਹਨਾਂ ਦੇ ਵੱਡੇ ਵੱਡੇ ਲੀਡਰ ਜਿਨ੍ਹਾਂ ਨੂੰ ਚਾਲੀ ਤੋਂ ਪੰਤਾਲੀ ਸਾਲ ਹੋ ਚੱਲੇ ਨੇ ਆਪਣੀ ਪਾਰਟੀ ਲਈ ਕੰਮ ਕਰਦੇ ਆ, ਤਾਂ ਉਹ ਪਾਰਟੀ ਛੱਡ ਕੇ ਜਾ ਰਹੇ ਆ। ਵਜ੍ਹਾ ਕੀ ਹੈ, ਕਿਉਂ ਇਹਨਾਂ ਨੇ ਤਿਆਗ ਪੱਤਰ ਦਿੱਤਾ, ਕਾਂਗਰਸ ਪਾਰਟੀ ਨੂੰ ਕਿਉਂ ਇਹਨਾਂ ਨੇ ਅਲਵਿਦਾ ਕਿਹਾ, ਅਸੀਂ ਜਾਣਾਂਗੇ ਅਜੇ ਜੀ ਤੋਂ। ਅਜੇ ਜੀ, ਸਵਾਗਤ ਹੈ
ਜੀ। ਰਿਸ਼ਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਤੁਹਾਡੇ N R I channel ਦਾ।
ਤੁਹਾਡਾ ਹੀ ਮਨੋਬਲ ਇੰਨਾ ਡਿੱਗਾ ਹੋਇਆ ਤੇ ਬਾਕੀ ਕਾਂਗਰਸੀਆਂ ਦਾ ਕੀ ਹੋ ਲੱਗਾ?
ਨਹੀਂ ਰਿਸ਼ਪਾਲ ਜੀ, ਮਨੋਬਲ ਡਿੱਗਣ ਦੀ ਗੱਲ ਕੋਈ ਨਹੀਂ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਬਹੁਤ ਅੱਛਾ ਕੰਮ ਕਰ ਰਹੇ ਦੇਸ਼ ਲਈ ਔਰ ਮੈਂ ਸਮਝਦਾ ਵੀ ਸਾਡਾ ਵੀ ਫਰਜ਼ ਬਣਦਾ ਉਹਨਾਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੀਏ। ਲੇਕਿਨ ਕਿਉਂਕਿ ਮੈਂ ਆਫਿਸ ਬੇਅਰਰ ਸੀ ਪਾਰਟੀ ਦਾ, ਮੈਂ ਇੱਥੋਂ ਪੀਸੀਸੀ ਡੈਲੀਗੇਟ ਮੈਂਬਰ ਹਾਂ, ਤੇ ਉਹ ਚੰਗਾ ਨਹੀਂ ਸੀ ਲੱਗਦਾ ਵੀ ਮੈਂ ਪੀਸੀਸੀ ਡੈਲੀਗੇਟ ਮੈਂਬਰ ਰਵਾਂ ਔਰ ਪ੍ਰਧਾਨ ਮੰਤਰੀ ਜੀ ਦੇ ਸਪੋਰਟ 'ਚ ਕੰਮ ਕਰਾਂ। ਸੋ ਸਭ ਤੋਂ ਪਹਿਲੇ ਮੈਂ ਸੋਚਿਆ ਵੀ ਉਹਨਾਂ ਦੇ ਫੇਵਰ 'ਚ ਕੰਮ ਕਰਨ ਤੋਂ ਪਹਿਲਾਂ ਵੀ ਮੈਂ ਜੋ ਭਾਰ, ਜੋ ਜ਼ਿੰਮੇਵਾਰੀ ਪਾਰਟੀ ਨੇ ਮੈਨੂੰ ਦਿੱਤੀ ਹੈ, ਮੈਂ ਉਹ ਤੋਂ ਰਿਜ਼ਾਈਨ ਕਰਕੇ ਭਾਰ ਮੁਕਤ ਹੋ ਜਾਵਾਂ, ਫਿਰ ਮੈਂ ਇੱਕ ਇੰਡੀਪੈਂਡੈਂਟ ਹਾਂ, ਫਿਰ ਮੈਂ ਕਿਸੇ ਨੂੰ ਵੀ ਸਪੋਰਟ ਕਰ ਸਕਦਾ। ਇਸ ਕਰਕੇ ਮੈਂ ਰਿਜ਼ਾਈਨ ਕੀਤਾ।
ਅਜੇ ਜੀ, ਪੰਤਾਲੀ ਸਾਲ ਆਪਣੀ ਜਵਾਨੀ ਵੀ ਤੁਸੀਂ ਇਸ ਪਾਰਟੀ ਲਈ ਗਾਲ ਦਿੱਤੀ, ਆਪਣਾ ਕੀਮਤੀ ਸਮਾਂ ਵੀ ਦਿੱਤਾ ਔਰ ਪੰਤਾਲੀ ਸਾਲ ਅਸੀਂ ਇੱਕ ਪਾਰਟੀ ਨਾਲ ਜੁੜੇ ਹੋਈਏ ਤੇ ਕੀ ਗੱਲ, ਪਾਰਟੀ ਨੂੰ ਰਿਜ਼ਾਈਨ ਦੇਣ ਲੱਗਿਆਂ ਦਿਲ ਦੇ ਵਿੱਚ ਕੋਈ ਰਹਿਮ ਨਹੀਂ ਆਇਆ ਤੁਹਾਡੇ?
ਰਿਸ਼ਪਾਲ ਜੀ, ਤੇ ਕਾਫੀ ਸਮੇਂ ਤੋਂ ਇੱਕ ਕਸ਼ਮਕਸ਼ ਚੱਲ ਰਹੀ ਸੀ ਦਿਲ ਔਰ ਦਿਮਾਗ ਦੇ ਵਿੱਚ। ਤੁਹਾਡੀ ਗੱਲ ਠੀਕ ਹੈ, ਜਿੱਥੇ ਚਾਲੀ ਪੰਤਾਲੀ ਸਾਲ ਕੰਮ ਕੀਤਾ ਹੋਏ, ਜਿੱਥੇ ਆਪਣੀ ਸਾਰੀ ਜਵਾਨੀ ਪਾਰਟੀ ਦੇ ਪਿੱਛੇ ਸੇਵਾ 'ਚ ਬਿਤਾਈ ਹੋਏ, ਲੇਕਿਨ ਕਦੀ ਹਾਲਾਤ ਐਸੇ ਬਣ ਜਾਂਦੇ ਨੇ, ਇਸ ਵੇਲੇ ਪਾਰਟੀ ਨਾਲੋਂ ਉੱਪਰ ਰਾਸ਼ਟਰ ਹਿੱਤ ਦੇ ਵਿੱਚ ਕੰਮ ਕਰਨਾ ਮੈਂ ਸਮਝਦਾ ਜ਼ਿਆਦਾ ਜ਼ਰੂਰੀ ਹੈ। ਔਰ ਰਾਸ਼ਟਰ ਹਿੱਤ ਵਾਸਤੇ ਮੈਂ ਪਾਰਟੀ ਤੋਂ ਰਿਜ਼ਾਈਨ ਕੀਤਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਸਪੋਰਟ ਕਰਨਾ ਚਾਹੁੰਦੇ ਹਾਂ, ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ, ਕਾਰਜਕ੍ਰਮ ਨੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਨ 'ਚ ਉਹਨਾਂ ਦੀ ਮਦਦ ਕਰਨਾ ਚਾਹੁੰਦੇ।
ਅਜੇ ਜੀ, ਰਾਜਨੇਤਾਵਾਂ ਦੀ ਭਰੋਸੇਯੋਗਤਾ ਹੁਣ ਖਤਮ ਹੁੰਦੀ ਜਾ ਰਹੀ ਹੈ। ਤੁਹਾਨੂੰ ਲੋਕੀ ਮਤਲਬ ਹੀ ਕਹਿਣਗੇ ਕਿ ਤੁਸੀਂ ਤਾਂ ਮਤਲਬ ਪ੍ਰਸਤ ਹੋ, ਜਿਹੜਾ ਪਲੜਾ ਭਾਰੀ ਵੇਖਿਆ ਛਾਲ ਮਾਰ ਕੇ ਤੁਸੀਂ ਲੋਕ ਉਧਰ ਨੂੰ ਹੋ ਜਾਂਦੇ ਹੋ। ਤੁਹਾਡੇ ਪਿੱਛੇ ਲੋਕ ਕਿਉਂ ਚੱਲਣਗੇ, ਕਿਹਨਾਂ ਕਾਰਨਾਂ ਕਰਕੇ ਚੱਲਣਗੇ? ਹੁਣ ਤੁਸੀਂ ਤਾਂ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਜਾ ਵੜਨਾ ਹੈ, ਜਿਹੜੇ ਤੁਹਾਡੇ ਮਗਰ ਨੇ ਉਹ ਕੀ ਕਰਨਗੇ? ਤੁਹਾਨੂੰ ਗਰੰਟੀ ਹੈ ਇਸ ਗੱਲ ਦੀ ਕਿ ਜਿਹੜੇ ਤੁਹਾਡੇ ਮਗਰ ਨੇ ਉਹ ਵੀ ਉੱਥੇ ਹੀ ਆਉਣਗੇ?
ਦੇਖੋ, ਦੇਸ਼ ਦੇ ਲੋਕ ਜਿਹੜੇ ਬਿਲਕੁਲ ਬਾਇਸ ਨਹੀਂ ਹਨ, ਜੋ ਨਿਊਟਰਲ ਹਨ, ਉਹ ਮੈਂ ਸਮਝਦਾ ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਫੋਲੋ ਕਰ ਰਹੇ ਨੇ। ਮੈਂ ਔਰ ਮੇਰੇ ਜਿਹੜੇ ਸਾਥੀ ਨੇ, ਉਹ ਵੀ ਅਸੀਂ ਸਮਝਦੇ ਹਾਂ ਵੀ ਇਸ ਵੇਲੇ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਦੀ ਹੈ। ਔਰ ਅਸੀਂ ਜੋ ਵੀ ਕਰ ਰਹੇ ਹਾਂ, ਰਾਸ਼ਟਰ ਹਿੱਤ ਵਿੱਚ ਕਰ ਰਹੇ ਹਾਂ, ਕਿਸੇ ਜਾਤੀ ਹਿੱਤ ਵਿੱਚ ਨਹੀਂ ਕਰ ਰਹੇ। ਜਦੋਂ ਤੁਸੀਂ ਰਾਸ਼ਟਰ ਹਿੱਤ ਵਿੱਚ ਕੰਮ ਕਰਦੇ ਹੋ ਤੇ ਫਿਰ ਕਈ ਗੱਲਾਂ ਚੱਲਦੀਆਂ, ਚੱਲਣ ਦੋ, ਕੋਈ ਗੱਲ।
ਸਿਆਸਤ 'ਚ ਤੁਸੀਂ ਬੇਦਾਗ ਰਹੇ ਹੋ।
ਮੈਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ।
ਪਰ ਅਜੇ ਜੀ, ਹੁਣ ਤਾਂ ਇੱਕ ਦਾਗ ਲੱਗ ਗਿਆ ਮੱਥੇ ਤੇ। ਇੱਕ ਤਾਂ ਤੁਸੀਂ ਪਲਟੀ ਮਾਰ ਹੋ ਗਏ, ਦਗਾਬਾਜ਼ ਹੋ ਗਏ, ਦਲ ਬਦਲੂ ਹੋ ਗਏ, ਤੁਸੀਂ ਤਾਂ ਪਾਰਟੀ ਵੀ ਛੱਡ ਦਿੱਤੀ। ਚਾਲੀ ਪੰਤਾਲੀ ਸਾਲ ਦੀ ਤਪੱਸਿਆ ਜਿਹੜੀ ਇੱਕ ਮਿੰਟ ਦੇ ਵਿੱਚ ਤੁਸੀਂ ਭੰਗ ਕਰ ਦਿੱਤੀ ਹੈ। ਇਹੋ ਜਿਹਾ ਕਿਹੜਾ ਹੈ ਕੰਮ ਹੈ ਜਿਹੜਾ ਤੁਹਾਨੂੰ ਲੱਗਦਾ ਬੀਜੇਪੀ ਕਰ ਸਕਦੀ ਹੈ ਤੇ ਕਾਂਗਰਸ ਪਾਰਟੀ ਨੇ ਤੁਹਾਡੇ ਲਈ ਨਹੀਂ ਕੀਤਾ?
ਦੇਖੋ, ਕੰਮ ਮੇਰੇ ਲਈ ਕਰਨ ਦੀ ਜਾਂ ਨਾ ਕਰਨ ਦੀ ਰਿਸ਼ਪਾਲ ਜੀ ਗੱਲ ਨਹੀਂ ਹੈ, ਗੱਲ ਦੇਸ਼ ਦੀ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਚਾਲੀ ਪੰਤਾਲੀ ਸਾਲ ਤੋਂ, ਆਦਮੀ ਨੂੰ ਜਦੋਂ ਸਮਝ ਆ ਜਾਏ, ਕਹਿੰਦੇ ਨਾ ਜਬ ਜਾਗੋ ਤਬ ਸਵੇਰਾ, ਜਦ ਤੁਹਾਡਾ ਮੈਚੁਰਿਟੀ ਲੈਵਲ ਬਣਦਾ ਤੁਸੀਂ ਉਦੋਂ ਹੀ ਠੀਕ ਫੈਸਲਾ ਕਰ ਪਾਉਂਦੇ ਹੋ। ਜਵਾਨੀ ਦੇ ਵਿੱਚ ਜੇ ਤੁਹਾਨੂੰ ਅਹਿਸਾਸ ਵੀ ਹੋਏ ਨਾ ਵੀ ਇਹ ਪਾਰਟੀ ਠੀਕ ਕੰਮ ਨਹੀਂ ਕਰ ਰਹੀ, ਉਹ ਪਾਰਟੀ ਠੀਕ ਕੰਮ ਕਰ ਰਹੀ ਹੈ, ਉਸ ਵੇਲੇ ਬੰਦੇ 'ਚ ਜੋਸ਼ ਹੁੰਦਾ।
ਮਾਂ ਪਾਰਟੀ ਨੂੰ ਧੋਖਾ ਦੇਣਾ ਇਹ ਸ਼ੋਭਾ ਦਿੰਦਾ ਤੁਹਾਨੂੰ? ਇੱਕ ਪਾਸੇ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਵਾਂਗੇ, ਵਫਾਦਾਰੀ ਕਰਨੀ ਕਿਹਦੇ ਨਾਲ ਦੱਸੀਏ? ਕੱਲ੍ਹ ਨੂੰ ਤੇ ਬੱਚੇ ਵੀ ਸ਼ੱਕ ਕਰਨਗੇ ਨਾ ਕਿ ਜਿਹੜਾ ਬਾਪੂ ਸਾਡਾ ਪੰਤਾਲੀ ਸਾਲ ਜਿਸ ਪਾਰਟੀ ਦੀ ਸੇਵਾ ਕੀਤੀ ਉਹਦਾ ਨਹੀਂ ਬਣਿਆ। ਬੱਚੇ ਵੀ ਸ਼ੱਕ ਕਰਨਗੇ ਕਿ ਬਾਪੂ ਸਾਡਾ ਸਾਡੇ ਨਾਲ ਤੁਰ ਪਊ।
ਰਿਸ਼ਪਾਲ ਜੀ, ਇਸ ਤੋਂ ਵੱਡੀ ਇਮਾਨਦਾਰੀ ਤੁਸੀਂ ਕੀ ਉਮੀਦ ਰੱਖਦੇ ਜੇ? ਮੈਨੂੰ ਕਾਫੀ ਸਮੇਂ ਤੋਂ ਬੁਲਾਇਆ ਜਾ ਰਿਹਾ ਵੀ ਮੈਂ ਉਹਨਾਂ ਦੇ ਹੱਕ 'ਚ।
ਮਾਂ ਪਾਰਟੀ ਤੁਸੀਂ ਕਹਿੰਦੇ ਹੋ ਕਾਂਗਰਸ ਨੂੰ, ਹਾਂ ਜਾਂ ਨਾ?
ਦੇਖੋ ਰਿਸ਼ਪਾਲ ਜੀ, ਮੈਂ ਉਹਨਾਂ ਲੋਕਾਂ ਨਾਲੋਂ ਤੇ ਹਜ਼ਾਰ ਗੁਣਾ ਬਿਹਤਰ ਹਾਂ।
ਮੈਂ ਹਾਂ ਜਾਂ ਨਾ, ਮਾਂ ਪਾਰਟੀ ਸੀ ਜਾਂ ਨਹੀਂ?
ਮਾਂ ਪਾਰਟੀ ਕਾਂਗਰਸ ਸੀ, ਕਿਉਂ ਨਹੀਂ ਸੀ?
ਮਾਂ ਨੂੰ ਧੋਖਾ ਕਿਉਂ ਦਿੱਤਾ?
ਮਾਂ ਨਹੀਂ ਹੈ, ਜਿਸ ਮਾਂ ਪਾਰਟੀ ਲਈ ਅਸੀਂ ਕੰਮ ਕਰ ਰਹੇ ਸੀ ਉਹ ਪਾਰਟੀ ਨਹੀਂ ਰਹੀ।
ਉਹ ਨਹੀਂ ਰਹੀ ਪਾਰਟੀ। ਪਾਰਟੀਆਂ ਆਪਣੇ ਥਾਂ ਤੇ ਸੱਚੀਆਂ ਸੁੱਚੀਆਂ ਸਾਰੀਆਂ ਹੁੰਦੀਆਂ।
ਪਾਰਟੀ ਤਾਂ ਕਦੀ ਖਰਾਬ ਨਹੀਂ ਹੁੰਦੀ, ਕੰਮ ਕਰਨ ਵਾਲੇ ਲੋਕ ਉਹਨਾਂ ਦੇ ਵਿੱਚ ਗਲਤ ਹੋ ਸਕਦੇ ਨੇ।
ਹਾਂ ਹਾਂਜੀ, ਜਿਹੜੀ ਲੀਡਰਸ਼ਿਪ ਬਦਲ ਜਾਂਦੀ ਹੈ, ਜਦੋਂ ਉਹ ਲੋਕਾਂ ਨਾਲ ਧੱਕਾ ਕਰਨਾ ਸ਼ੁਰੂ ਕਰਦੇ ਆ, ਉਹਨਾਂ ਦੇ ਹੱਕ ਖੋਹਣੇ ਸ਼ੁਰੂ ਕਰ ਦਿੰਦੇ ਆ, ਉਹਨਾਂ ਦੇ ਕੋਲ ਵਿਜ਼ਨ ਨਹੀਂ ਹੁੰਦਾ, ਫਿਰ ਆਦਮੀ ਦਾ ਇਹੀ ਸਭ ਤੋਂ ਬਿਹਤਰ ਹੁੰਦਾ ਵੀ ਉਹ ਆਪਣਾ ਜਿਹੜੀ ਜਗ੍ਹਾ ਦੇ ਉੱਤੇ ਰਾਸ਼ਟਰ ਹਿੱਤ ਲਈ ਕੰਮ ਹੋ ਰਿਹਾ।
ਅਜੇ ਜੀ, ਸੱਚਾ ਸਪੂਤ ਤੇ ਆਪਣੀ ਮਾਂ ਦੀ ਖਾਤਰ ਜਿਹੜਾ ਨਾ ਉਹਦੇ ਆਲੇ ਦੁਆਲੇ ਰਹਿੰਦਾ ਵੀ ਇਹਨੂੰ ਕੋਈ ਹੋਰ ਆਂਚ ਨਾ ਆਵੇ, ਇਹਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ, ਤੇ ਤੁਸੀਂ ਤੇ ਮਾਂ ਨੂੰ ਬੇਸਹਾਰਾ ਛੱਡ ਚੱਲੇ।
ਹਾਂ, ਮੈਂ ਐਸਾ ਸਭ ਤੋਂ ਵੱਡੀ ਮਾਂ ਆਪਣੀ ਮਾਂ ਹੁੰਦੀ ਹੈ। ਮੈਂ ਤੁਹਾਨੂੰ ਅੱਜ ਤੁਹਾਡੇ ਮਾਧਿਅਮ ਤੋਂ ਦੱਸ ਦਵਾਂ, ਸਾਡੇ ਮਦਰ ਵੀ ਚਾਹੁੰਦੇ ਆ ਕਿ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਦੇਸ਼ ਹਿੱਤ ਵਿੱਚ, ਰਾਸ਼ਟਰ ਹਿੱਤ ਵਿੱਚ ਲਗਾਤਾਰ ਕੰਮ ਕਰ ਰਹੇ ਨੇ, ਮੈਂ ਉਹਨਾਂ ਦੀ ਸਪੋਰਟ ਕਰਾਂ। ਮੈਂ ਉਸੇ ਮਾਂ ਦੇ ਆਦੇਸ਼ ਮੁਤਾਬਕ ਹੁਣ ਮੋਦੀ ਜੀ ਦੀ ਸਪੋਰਟ ਕਰਾਂ।
ਠੀਕ ਹੈ ਅਜੇ ਜੀ, ਤੁਹਾਡੀ ਜਿਹੜੀ ਮਾਂ ਪਾਰਟੀ ਕਾਂਗਰਸ ਸੀ, ਉਹਨਾਂ ਨੇ ਬੜੇ ਬੜੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਤੁਸੀਂ ਵੀ ਉਹਨਾਂ ਦੇ ਵਿੱਚੋਂ ਸੀ, ਤੁਸੀਂ ਵੀ ਪਹਿਲਾਂ ਇਸੇ ਹੀ ਬੀਜੇਪੀ ਨੂੰ ਪਾਣੀ ਪੀ ਪੀ ਕੋਸਦੇ ਰਹੇ ਹੋ। ਨਾ ਤਾਂ ਅਜੇ ਤੱਕ ਕੋਈ ਮੋਦੀ ਹੋਣਾ ਨੇ ਕੋਈ ਇੱਕ ਵਾਰੀ ਦੱਸ ਦਿਓ ਕਿਸੇ ਸਟੇਜ ਦੇ ਉੱਤੋਂ ਕੰਮਾਂ ਦੇ ਹਿਸਾਬ ਨਾਲ, ਆਪਣੀ ਮਿਹਨਤ ਦੇ ਹਿਸਾਬ ਨਾਲ ਕਦੇ ਵੋਟ ਮੰਗੀ ਹੋਵੇ। ਜਾਂ ਤਾਂ ਮੁਸਲਮਾਨ ਹੈ ਜਾਂ ਪਾਕਿਸਤਾਨ ਹੈ, ਤੇ ਜਾਂ ਫਿਰ ਹੁਣ ਨਵੀਂ ਇੱਕ ਆਈਟਮ ਚੱਲ ਪਈ ਹੈਗੀ ਹੈ ਕਿ ਮੱਝਾਂ ਲੈ ਜਾਣਗੇ, ਗਾਈਆਂ ਲੈ ਜਾਣਗੇ, ਮੰਗਲ ਸੂਤਰ ਲੈ ਜਾਣਗੇ। ਕੋਈ ਕੰਮ ਕਿਉਂ ਨਹੀਂ ਗਿਣਾਉਂਦੇ ਕਿ ਜੀਐਸਟੀ ਦਾ ਕੀ ਫਾਇਦਾ ਸੀ, ਨੋਟਬੰਦੀ ਦਾ ਕੀ ਫਾਇਦਾ ਸੀ, ਪੁਲਵਾਮਾ ਵਾਲੇ ਵੀ ਕੀ ਕੀਤਾ, ਦੋ ਕਰੋੜ ਨੌਕਰੀਆਂ ਕਿੱਥੇ ਗਈਆਂ ਹੈਗੀਆਂ ਨੇ, ਦੇਸ਼ ਦੇ ਵਿੱਚ ਬੇਰੁਜ਼ਗਾਰੀ ਖਤਮ ਕਰ ਦਿੱਤੀ ਹੈ, ਉਹ ਕਿਉਂ ਨਹੀਂ ਦੱਸਦੇ ਪਏ? ਸਾਡਾ ਦੇਸ਼ ਕਿੱਥੇ ਹੈ ਇਸ ਵੇਲੇ? ਕੁਛ ਤੇ ਹੋਏਗਾ। ਤੁਸੀਂ ਕਿਹੜੀ ਗੱਲ ਕਰਕੇ ਜਿਹੜੀ ਹੈ ਬੀਜੇਪੀ ਜੁਆਇਨ ਕਰਕੇ, ਕੋਈ ਕੰਮ ਤੁਸੀਂ ਗਿਣਾ ਦਿਓ ਪੰਜ, ਤੁਹਾਡੀ ਪਾਰਟੀ ਜਿਹਨੂੰ ਲੈ ਕੇ ਮੋਦੀ ਜੀ ਨੂੰ ਕੋਸਦੀ ਸੀ।
ਦੇਖੋ, ਤੁਸੀਂ ਮੇਰਾ ਪਿਛਲਾ ਟਰੈਕ ਰਿਕਾਰਡ ਚੈੱਕ ਕਰ ਲਓ, ਮੈਂ ਕਦੀ ਵੀ ਨਰਿੰਦਰ ਮੋਦੀ ਜੀ ਦੇ ਖਿਲਾਫ ਕਦੀ ਕੋਈ ਜੀ ਮੈਂ ਤੁਹਾਨੂੰ ਦੱਸ ਜੀ ਮੈਂ ਤੁਹਾਨੂੰ ਦੱਸ ਦਿੰਦਾ।
ਮੈਂ ਤੁਹਾਡੀ ਪਾਰਟੀ ਦਾ ਜ਼ਿਕਰ ਕੀਤਾ, ਮੈਂ ਤੁਹਾਡੀ ਪਾਰਟੀ ਦੀ ਗੱਲ ਕਰ ਰਿਹਾ।
ਦੇਖੋ, ਦੇਸ਼ ਦੇ ਵਿੱਚ ਪਿਛਲੇ ਦਸ ਸਾਲ 'ਚ ਚੌਦਾਂ ਤੋਂ ਲੈ ਕੇ ਹੁਣ ਤੱਕ ਮੇਰਾ ਨਹੀਂ ਖਿਆਲ ਕੋਈ ਰਿਪੋਰਟੇਬਲ ਦੰਗਾ ਫਸਾਦ ਹੋਇਆ, ਜਿਹੜਾ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਪੁਰਾਣੀ ਟ੍ਰੈਡੀਸ਼ਨ ਹੈ ਵੀ।
ਤੁਸੀਂ ਤੁਸੀਂ ਦੱਸਿਆ ਕਿਹੜੀ ਨਜ਼ਰ ਨਾਲ ਦੇਖਦੇ ਹੋ? ਗੋਦੀ ਮੀਡੀਆ ਦੀ ਨਜ਼ਰ ਨਾਲ। ਜੇ ਤੇ ਉਹ ਵਿਖਾਉਂਦੇ ਨੇ ਤੇ ਦੰਗੇ ਹੈਗੇ ਨੇ, ਜੇ ਉਹ ਨਹੀਂ ਦਿਖਾਉਂਦੇ ਤੇ ਦੰਗੇ ਕਿਤੇ ਨਹੀਂ ਹੈਗੇ। ਯੂਪੀ 'ਚ ਕੀ ਨਹੀਂ ਹੋਇਆ ਭੁੱਲ ਗਏ? ਕੁਝ ਵੀ ਨਹੀਂ। ਤੁਸੀਂ ਤੇ ਇੰਨੀ ਛੇਤੀ ਕਿੱਦਾਂ ਭੁੱਲ ਸਕਦੇ? ਤੁਸੀਂ ਤਾਂ ਬੜੇ ਸਮਝਦਾਰ ਹੋ। ਉਸ ਤੋਂ ਇਲਾਵਾ ਕਿੱਥੇ ਕੀ ਨਹੀਂ ਹੋ ਰਿਹਾ? ਤਿੰਨ ਸੌ ਸੱਤਰ ਦੀ ਬੜਾ ਦਾਅਵਾ ਕਰਦੇ ਸੀ ਨਾ, ਕੀ ਹੋਇਆ? ਉੱਥੇ ਤੇ ਬੀਜੇਪੀ ਦੀ ਹਿੰਮਤ ਨਹੀਂ ਪਈ ਵੀ ਇੱਕ ਬੰਦਾ ਵੀ ਆਪਣਾ ਖੜਾ ਕਰ ਜਾਣ।
ਦੇਖੋ, ਰੋਜ਼ ਅਕ੍ਰੋਸ ਦੀ ਬਾਰਡਰ ਫਾਇਰਿੰਗ ਹੋ ਰਹੀ ਸੀ ਜੰਮੂ ਕਸ਼ਮੀਰ ਦੇ ਬਾਰਡਰ।
ਅੱਜ ਵੀ ਹੋ ਰਹੀ ਹੈ।
ਨਹੀਂ, ਜੇ ਦੇਖੋ ਤੁਸੀਂ,
ਗੋਦੀ ਮੀਡੀਆ ਨਹੀਂ ਵਿਖਾ ਰਿਹਾ। ਦੇਖੋ, ਤੁਸੀਂ ਗੋਦੀ ਮੀਡੀਆ ਤੇ ਯਕੀਨ ਕਰਦੇ ਹੋ, ਉਹ ਨਹੀਂ ਦਿਖਾ ਰਿਹਾ, ਤੁਸੀਂ ਸਮਝਦੇ ਹੋ ਸਭ ਕੁਝ ਠੀਕ ਹੈ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਜੇ ਕੋਈ ਮੀਡੀਆ ਨਹੀਂ ਦਿਖਾ ਰਿਹਾ ਫਿਰ ਕਿੱਦਾਂ ਯਕੀਨ ਕਰੀਏ ਵੀ ਹੋ ਰਹੀ ਹੈ? ਚਲੋ ਦੱਸ ਦਿਓ ਤੁਸੀਂ, what is the formula?
ਉੱਥੋਂ ਉੱਥੋਂ ਦੇ ਕਿਸੇ ਬੰਦੇ ਨਾਲ ਸੰਪਰਕ ਹੈਗਾ ਤੁਹਾਡਾ?
ਹਾਂ, ਬਿਲਕੁਲ ਹੈਗਾ।
ਉਹ ਕੀ ਕਹਿੰਦੇ ਨੇ?
ਪਿੰਡਾਂ ਦੇ ਲੋਕ ਜਿਹੜੇ ਉੱਥੇ ਰਹਿੰਦੇ ਨੇ, ਸਾਡੀ ਆਪਣੀ ਦਾਤੀ ਜਿਹੜੀ ਹੈ ਬਾਰਡਰ ਦੇ ਉੱਤੇ ਆ, ਕੋਈ ਸ਼ੈਲਿੰਗ ਕਦੀ ਹੋਈ ਨਹੀਂ ਪਿਛਲੇ ਅੱਠ ਨੌਂ ਸਾਲ ਤੋਂ ਲਗਾਤਾਰ। ਨਹੀਂ ਤੇ ਉੱਥੇ ਸ਼ੈਲਿੰਗ ਮਾੜੀ ਮੋਟੀ ਕੋਈ ਗੋਲੀ ਚੱਲ ਗਈ, ਬੰਬ ਦੇ ਛਰੇ ਆ ਗਏ, ਸਭ ਚੱਲਦਾ ਸੀ। ਹੁਣ ਨਹੀਂ ਹੋ ਰਿਹਾ।
ਅੱਛਾ ਅਜੇ ਜੀ, ਤੁਹਾਡੇ ਥੱਲੇ ਜਿਹੜੇ ਮੁਲਾਜ਼ਮ ਕੰਮ ਕਰਦੇ ਨਾ, ਜਿਨ੍ਹਾਂ ਦੀ ਦਸ ਬਾਰਾਂ ਹਜ਼ਾਰ ਰੁਪਏ ਵਿਚਾਰੇ ਦੀ ਸੈਲਰੀ ਹੋਏਗੀ, ਜਿਹੜੀ ਪਹਿਲਾਂ ਵੀ ਇੰਨੀ ਸੀ ਅੱਜ ਵੀ ਇੰਨੀ ਹੈ, ਉਹਨਾਂ ਨੂੰ ਪੁੱਛੋ ਵੀ ਘਰ ਦੇ ਵਿੱਚ ਕੀ ਹਾਲ ਹੈ। ਬਾਰਾਂ ਸੌ ਰੁਪਏ ਦਾ ਸਿਲੰਡਰ ਕਿੱਥੋਂ ਲੈਣ? ਪਿਆਜ਼ ਚਾਰ ਚਾਰ ਸੌ ਰੁਪਏ ਕਿਲੋ, ਲਸਣ ਹੋ ਗਿਆ ਪਿੱਛੇ, ਉਹ ਕਿੱਥੋਂ ਲੈਣ? ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਸਾਰਾ ਕੁਝ ਜਾ ਰਿਹਾ ਹੈ। ਮਹਿੰਗਾਈ ਜਿਹੜੀ ਹੈ, ਠੀਕ ਹੈ, ਤੁਹਾਡਾ ਕਾਰੋਬਾਰ ਵਧੀਆ ਚੱਲਦਾ, ਟਿਕਾ ਕੇ ਚੱਲ ਰਿਹਾ, ਲੇਕਿਨ ਤੁਹਾਡੇ ਵਰਗਿਆਂ ਨੂੰ ਭਾਵੇਂ ਫਰਕ ਨਾ ਪਵੇ, ਉਹਨਾਂ ਮਜ਼ਦੂਰਾਂ ਦੇ ਬਾਰੇ ਸੋਚੋ ਜਿਨ੍ਹਾਂ ਤੋਂ ਇਹਨਾਂ ਵੋਟਾਂ ਲੈਣੀਆਂ ਨੇ। ਕਿੰਨੀ ਡਰਾਮੇਬਾਜ਼ੀ ਹੋ ਰਹੀ ਹੈ। ਅਸੀਂ ਗਰੀਬਾਂ ਨੂੰ ਮੋਹਰਾ ਬਣਾ ਕੇ ਜਿਹੜਾ ਹੈ ਤੇ ਮਤਲਬ ਜੋ ਮੌਜੂਦਾ ਹੁਣ ਇਲਜ਼ਾਮ ਲੱਗ ਰਹੇ ਬੀਜੇਪੀ ਤੇ ਵੀ ਗਰੀਬਾਂ ਤੋਂ ਵੋਟ ਤੇ ਲੈ ਰਹੇ ਨੇ। ਅੱਛਾ, ਇੱਕ ਨਾਰਾ ਲੱਗ ਰਿਹਾ ਹੈ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਭਗਵਾਨ ਨੂੰ ਕੋਈ ਲਿਆ ਸਕਦਾ? ਇਹ ਦੱਸ ਦਿਓ।
ਦੇਖੋ, ਇਹ ਨਾਅਰੇ ਜਿਹੜੇ ਬਣਦੇ ਆ ਨਾ, ਇਹ ਲੋਕਾਂ ਦੀ ਪਰਸਨਲ ਕ੍ਰੀਏਸ਼ਨ ਹੁੰਦੀ ਹੈ। ਇਹ ਕੋਈ ਪ੍ਰਾਈਮ ਮਿਨਿਸਟਰ ਨੇ ਨਾਅਰਾ ਨਹੀਂ ਬਣਾਇਆ ਵੀ ਤੁਸੀਂ ਮੇਰਾ ਨਾਅਰਾ ਲਾਓ। ਇਹ ਤਾਂ ਕੋਈ ਵੀ ਬੰਦਾ ਜੋਸ਼ 'ਚ ਆ ਕੇ ਜਾਂ ਭਾਵਨਾਤਮਕ ਹੋ ਕੇ ਨਾਅਰਾ ਲਾ ਸਕਦਾ ਹੈ, ਪ੍ਰਾਈਮ ਮਿਨਿਸਟਰ ਦਾ ਨਾਅਰਾ ਨਹੀਂ ਹੈ। ਲੇਕਿਨ ਰਾਮ ਇਸ ਦੇਸ਼ ਦੇ
ਰਾਮ ਜੀ ਨੂੰ ਜਾਂ ਇਹ ਜਿਹੜਾ ਮੰਦਿਰ ਬਣਿਆ ਸ਼੍ਰੀ ਰਾਮ ਜੀ ਦਾ ਅਯੋਧਿਆ ਦੇ ਵਿੱਚ, ਇਹ ਮਾਨਯੋਗ ਅਦਾਲਤ ਨੇ ਆਰਡਰ ਕੀਤੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤੇ ਕਿ ਜਾਂ ਫਿਰ ਬੀਜੇਪੀ ਨੇ ਕੀਤੇ? ਕਲੀਅਰ ਕਰੋ।
ਦੇਖੋ, ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਕੀਤੇ ਆ, ਲੇਕਿਨ ਕਿੰਨੀਆਂ ਸਰਕਾਰਾਂ ਨੇ ਪਿਛਲੀਆਂ ਅਦਾਲਤਾਂ ਦੇ ਆਰਡਰ ਨੂੰ ਇੰਪਲੀਮੈਂਟ ਕਰਨ ਲਈ ਵੀ ਥੋੜ੍ਹੀ ਬੰਦੇ ਦੀ will power ਚਾਹੀਦੀ ਹੈ, ਸਰਕਾਰ ਦੀ will power ਚਾਹੀਦੀ ਹੈ, ਲੀਡਰ the will power ਚਾਹੀਦੀ ਹੈ। ਇਹ ਮਸਲਾ ਤੇ ਰਾਜੀਵ ਗਾਂਧੀ ਜੀ ਦੇ ਟਾਈਮ ਤੋਂ ਚੱਲ ਰਿਹਾ ਔਰ ਮੈਂ ਨਹੀਂ ਕਹਿੰਦਾ ਵੀ ਕਾਂਗਰਸ ਦੀ ਸਰਕਾਰਾਂ ਨੇ ਕੋਈ।
ਤੁਸੀਂ ਇਸ ਵੇਲੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ ਉਹਦਾ ਹਿੱਸਾ ਬਣਨ ਜਾ ਰਹੇ ਹੋ। ਵੇਖੋ, ਮੁਸਲਮਾਨ ਹੁੰਦਾ, ਹਿੰਦੂ ਹੁੰਦਾ, ਰੱਜ ਕੇ ਚੱਲ ਰਿਹਾ ਨਾ ਬਾਕੀ ਪ੍ਰਦੇਸ਼ਾਂ 'ਚ।
ਮੈਂ ਬਿਲਕੁਲ ਨਫ਼ਰਤ ਦੀ ਰਾਜਨੀਤੀ 'ਚ ਨਹੀਂ ਪ੍ਰਵੇਸ਼ ਕਰ ਰਿਹਾ। ਇਹ ਵਹਿਮ ਹੈ, ਜਿੱਥੇ ਮੈਨੂੰ ਲੱਗੂਗਾ ਅਸੀਂ ਉੱਥੇ ਕੰਮ ਕਰਨਾ ਹੀ ਨਹੀਂ।
ਠੀਕ ਹੈ।
ਸਾਨੂੰ ਤਾਂ ਲੱਗਦਾ ਵੀ ਪ੍ਰਾਈਮ ਮਿਨਿਸਟਰ ਦੇਸ਼ ਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਨੇ, ਇਕਨੋਮਿਕਲੀ, ਸੋਸ਼ਲੀ, ਪੋਲੀਟੀਕਲੀ।
ਅੱਛਾ, ਅਜੇ ਜੀ ਕਹਿੰਦੇ ਨੇ ਕਿ ਆਪਾਂ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਵੇ? ਕੋਈ ਮਨਾਉਣ ਨਹੀਂ ਆਇਆ ਕਿ ਜਾਂ ਕਿਸੇ ਨੂੰ ਇਹ ਹੈ ਕਿ ਫਿਰ ਕੀ ਹੋਇਆ, ਅਜੇ ਜਾਂਦਾ ਤੇ ਜਾਣ ਦਿਓ?
ਨਹੀਂ, ਮੈਂ ਕਦ ਲਈ ਰੁੱਸਣਾ? Why should I be annoyed? ਮੈਨੂੰ ਕਿਸ ਗੱਲ ਦੀ ਪ੍ਰੋਬਲਮ ਹੈ? ਮੈਂ ਤੇ ਆਪਣੇ ਵਿਵੇਕ ਤੋਂ ਕੰਮ।
ਵਜ਼ਨ ਵਜ਼ਨ ਵਧਾਉਣਾ ਹੁੰਦਾ ਨਾ ਕਿਸੇ ਵੇਲੇ ਤੇ ਫਿਰ ਅਸੀਂ ਰੋਸਾ ਰਸ ਜਾਂਦੇ ਵੀ ਅਸੀਂ ਚੱਲੇ ਜੇ।
ਮੈਂ ਵਜਨ ਵਧਾਉਣਾ ਹੁੰਦਾ ਤਾਂ ਪਹਿਲਾਂ ਸੁਨੇਹਾ ਭੇਜਦਾ ਵੀ ਮੈਂ ਦੇਣ ਲੱਗਾ ਰਿਜ਼ਾਈਨ। ਮੈਂ ਕਿਉਂ ਆਪਣਾ ਵਜਨ ਕਿਹਦੇ ਅੱਗੇ ਵਧਾਉਣਾ ਵਜਨ?
ਤੇ ਤੁਹਾਡੇ ਵਿਰੋਧੀ ਤੇ ਇਹ ਵੀ ਕਹਿਣਗੇ ਕਿ ਫਿਰ ਕੀ ਹੋਇਆ, ਜਾਣ ਦੇ, ਵਨ ਮੈਨ ਸ਼ੋਅ ਹੀ ਤੇ ਹੈਗਾ ਸੀ।
ਉਹ ਦੇਖੋ, ਇਹ ਗੱਲਾਂ ਕਰ ਕਰਕੇ ਤਾਂ ਉਹਨਾਂ ਸਾਰੀ ਕਾਂਗਰਸ ਖਤਮ ਕਰ ਦਿੱਤੀ ਹੈ। ਇਹ ਗੱਲਾਂ ਕਰ ਕਰਕੇ ਤਾਂ ਉਹਨਾਂ ਸਾਰੀ ਕਾਂਗਰਸ ਖਤਮ ਕਰ ਦਿੱਤੀ ਹੈ। ਹਰ ਬੰਦੇ ਦਾ ਚਾਹੇ ਇੱਕ ਵੋਟ ਵੀ ਹੋਏ, ਇੱਕ ਵੋਟ ਦੀ ਵੀ ਕੰਟਰੀਬਿਊਸ਼ਨ ਹੁੰਦੀ ਹੈ।
ਬਿਲਕੁਲ, ਮੈਂ ਜ਼ਰੂਰ ਚਾਹਾਂਗਾ ਇਹ ਗੱਲ ਤੁਸੀਂ ਦੱਸੋ ਅਜੇ ਜੀ ਸਾਨੂੰ, ਕਿਉਂਕਿ ਹੁਣ ਸਾਡੇ ਦਰਸ਼ਕ ਵੀ ਦੇਖ ਰਹੇ, ਬਟਾਲੇ ਦੇ ਲੋਕਾਂ ਨੇ ਵੀ ਦੇਖਣਾ ਔਰ ਪੂਰੀ ਪੰਜਾਬ ਪ੍ਰਦੇਸ਼ ਕਮੇਟੀ ਜਿਹੜੀ ਤੁਹਾਡੀ ਕਾਂਗਰਸ ਕਮੇਟੀ ਹੈ ਉਹਨੇ ਵੀ ਦੇਖਣਾ। ਅਜੇ ਮਹਾਜਨ ਆਖਿਰ ਕਾਂਗਰਸ ਨੂੰ ਛੱਡ ਕਿਉਂ ਰਹੇ ਨੇ, ਅਲਵਿਦਾ ਕਿਉਂ ਕਰ ਰਹੇ ਨੇ, ਔਰ ਕੀ ਇਹ ਪੰਤਾਲੀ ਸਾਲ ਦਾ ਜਿਹੜਾ ਗੁੱਸਾ ਹੈ ਉਹ ਫੁੱਟਿਆ ਕਿ ਜਾਂ ਥੋੜ੍ਹੇ ਕੁ ਚਿਰਾਂ ਦਾ ਗੁੱਸਾ ਜਿਹੜਾ ਉਹ ਉਬਾਲੇ ਮਾਰ ਰਿਹਾ ਸੀਗਾ ਤੇ ਹੁਣ ਅਖੀਰ ਦੇ ਉੱਤੇ ਜਿਹੜੀ ਹੈ ਸੀਟੀ ਵੱਜ ਹੀ ਗਈ ਹੈ, ਕਿਉਂਕਿ ਕੁੱਕਰ ਵੀ ਕੁਝ ਸੀਟੀਆਂ ਤੱਕ ਹੀ ਚੱਲਦਾ ਹੈ ਨਾ ਜੀ, ਉਹਦੇ ਬਾਅਦ ਉਹ ਵੀ ਪਾੜ ਜਾਂਦਾ। ਤੁਸੀਂ ਮੈਨੂੰ ਇੰਨਾ ਦੱਸ ਦਿਓ, ਵਜ੍ਹਾ ਕੀ ਬਣ ਗਈ, ਪੰਤਾਲੀ ਸਾਲ ਦੀ ਤਪੱਸਿਆ ਅਚਾਨਕ ਭੰਗ ਹੋ ਗਈ ਹੈ, ਗੁੱਸਾ ਕਿਹੜੀ ਗੱਲ ਦਾ? ਵੱਡੀ ਗੱਲ ਦੱਸਿਓ, ਕਿਉਂਕਿ ਨਿੱਕੀਆਂ ਨਿੱਕੀਆਂ ਇੱਧਰ ਉੱਧਰ ਵਾਲੀਆਂ ਛੱਡ ਦਿਓ।
ਦੇਖੋ ਰਿਸ਼ਪਾਲ ਜੀ, ਪਿਛਲੇ ਕਈ ਸਾਲਾਂ ਤੋਂ, ਤੁਸੀਂ ਅੱਗੇ ਵੀ ਕਈ ਵਾਰੀ ਇੰਟਰਵਿਊ ਕੀਤਾ, ਕਈ ਸਾਲਾਂ ਤੋਂ ਪਾਰਟੀ 'ਚ ਮੈਰਿਟ ਤੇ ਕੋਈ ਕੰਮ ਨਹੀਂ ਹੋ ਰਿਹਾ। ਹੁਣ ਮੈਂ ਇੱਥੇ ਕੋਟ ਨਹੀਂ ਸੀ ਕਰਨਾ ਚਾਹੁੰਦਾ ਕਿਉਂਕਿ ਮੈਂ ਚਾਹੁੰਦਾ ਸੀ ਮੈਂ ਰਿਜ਼ਾਈਨ ਕਰਤਾ, ਮੈਂ ਖੜਗੇ ਜੀ ਨੂੰ ਰਿਜ਼ਾਈਨ ਭੇਜਤਾ, that's all, ਗੱਲ ਖਤਮ ਹੋ ਗਈ। ਲੇਕਿਨ ਹੁਣ ਤੁਸੀਂ ਗੱਲ ਪੁੱਛੋਗੇ ਤੇ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਵਿੱਚ ਹੈ ਨਾ ਜੋ ਕੰਮ ਹੋਇਆ ਤੁਹਾਨੂੰ ਪਤਾ, ਅਸੀਂ ਕਈ ਅਥਾਰਟੀਜ਼ ਨੂੰ ਕਿਹਾ ਵੀ ਇਹਦੀ ਇਨਕੁਆਇਰੀ ਕਰਾਓ, ਇਹਦੀ ਜਾਂਚ ਕਰਾਓ ਵੀ ਇਹਦੇ ਪਿੱਛੇ ਕੌਣ ਸੀ। ਹਾਂਜੀ, ਇੱਕ ਸੌ ਕਿੰਨੇ ਬੂਥ ਨੇ, ਇੱਕ ਬੂਥ 'ਚ ਵੀ ਬੰਦੇ ਕਾਂਗਰਸ ਪਾਰਟੀ ਨਾ ਜਿੱਤੇ, ਸਾਢੇ ਤਿੰਨ ਸੌ ਕਰੋੜ ਖਰਚਿਆ, ਹਜ਼ਾਰਾਂ ਬੰਦਿਆਂ ਦੇ ਕੰਮ ਕਰ ਦਿੱਤੇ, ਹੈ ਨਾ। ਇਹ ਸਾਰੀਆਂ ਚੀਜ਼ਾਂ ਫਿਰ ਹੌਲੀ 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 ਬੰਦੇ ਨੂੰ ਇਰੀਟੇਟ ਕਰਦੀ ਹੈ ਵੀ ਯਾਰ ਇੱਥੇ ਗੱਲ ਸੁਣਵਾਈ ਕੋਈ ਨਹੀਂ ਬੁਰਾਈ ਦੇ ਖਿਲਾਫ। ਔਰ ਮੈਂ ਆਪਣੀ ਕੋਈ ਐਸਾ ਲੀਡਰਸ਼ਿਪ ਨਾ ਦਿੱਲੀ 'ਚ ਨਾ ਪੰਜਾਬ 'ਚ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਨੋਟਿਸ ਕਰਾਈਆਂ ਵੀ ਇਹ ਦੇਖੋ ਇਹਦਾ ਵੀ ਕੋਈ ਇਹਦਾ ਇਲਾਜ ਕਰੋ।
ਅਜੇ ਜੀ, ਕੁੱਲ ਮਿਲਾ ਕੇ ਸੇਖੜੀ ਦੇ ਨਾਲ ਖੜੇ ਹੋ।
ਦੇਖੋ, Ashwani Sekhri is by chance in B J P. ਮੈਂ ਦੋ ਹਜ਼ਾਰ ਅਠਾਰਾਂ 'ਚ ਤੇਰਾਂ ਅਗਸਤ ਨੂੰ ਅਸ਼ਵਨੀ ਜੀ ਨੂੰ ਪੰਜਾਹ ਬੰਦਿਆਂ ਦੀ ਹਾਜ਼ਰੀ 'ਚ ਅਲਵਿਦਾ ਕਹਿ ਦਿੱਤਾ ਸੀ ਔਰ ਉਸ ਤੋਂ ਬਾਅਦ ਕੋਈ ਬੰਦਾ ਸਾਬਤ ਕਰ ਦੇ ਵੀ ਮੈਂ ਕਦੀ ਉਹਨਾਂ ਨਾਲ ਪੋਲੀਟੀਕਲੀ ਕਿਤੇ ਖੜਾ।
ਨਹੀਂ, ਹੁਣ ਤੁਰ ਪਏ ਆ ਨਾ, ਉਹ ਵੀ ਤਾਂ ਮੋਦੀ ਦੇ ਜਹਾਜ਼ 'ਚ ਚੜੇ ਹੋਏ ਨੇ, ਤੁਸੀਂ ਵੀ ਉਹ 'ਚ ਚੜ੍ਹ ਗਏ।
ਹਾਲੇ ਤਾਂ ਮੈਂ ਕੋਈ ਪਾਰਟੀ ਜੁਆਇਨ ਹੀ ਨਹੀਂ ਕੀਤੀ। ਮੈਂ ਤੇ ਇੱਕ ਤੁਹਾਨੂੰ ਸਿਰਫ ਇਹ ਕਿਹਾ ਮੈਂ ਰਿਜ਼ਾਈਨ ਕਰ ਰਿਹਾ ਪ੍ਰਾਈਮ ਮਿਨਿਸਟਰ ਸਾਹਿਬ ਦੀ ਜੋ ਸੋਚ ਹੈ ਉਹਨੂੰ ਸਪੋਰਟ ਕਰਨ ਵਾਸਤੇ।
ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਰਿਜ਼ਾਈਨ ਕਰਦੇ ਜਾ ਰਹੇ ਨੇ, ਰੁਕਣਗੇ ਕਿਵੇਂ? ਉਹਦੀ ਕੋਈ ਵਜ੍ਹਾ ਦੱਸ ਦਿਓ, ਕੋਈ ਹੱਲ ਹੀ ਦੱਸ ਦਿਓ ਨਾ। ਜਾਂਦੇ ਜਾਂਦੇ ਇੱਕ ਬੰਦਾ ਇਲਾਜ ਹੀ ਦੱਸ ਦਿੰਦਾ ਕਿਸੇ ਰੋਗ ਦਾ।
ਦੇਖੋ, ਇਹ ਤੇ ਪਾਰਟੀ ਹਾਈ ਕਮਾਂਡ ਨੂੰ ਚਾਹੀਦਾ ਵੀ ਉਹ ਇਹ ਚੀਜ਼ ਨੂੰ ਫਾਈਂਡ ਆਊਟ ਕਰੇ। ਇਹ ਐਨਾਲਿਸਿਸ ਤਾਂ ਬਾਈ ਤੋਂ ਬਾਅਦ ਹੋ ਜਾਣਾ ਚਾਹੀਦਾ ਸੀ, ਲੇਕਿਨ ਉਹ ਬਦਕਿਸਮਤੀ ਨਾਲ ਨਹੀਂ ਹੋ ਸਕਿਆ। ਇੱਕ ਆਦਮੀ ਜਿਹੜਾ ਆਪ ਹੀ ਅਗਰੀਵਡ ਹੈ ਉਹ ਕੀ ਕਹੇ ਜੀ ਇਹਦਾ ਕੀ ਇਲਾਜ ਹੋਣਾ ਚਾਹੀਦਾ।
ਅਜੇ ਹੁਣੀ ਪਾਰਟੀ ਛੱਡ ਚੁੱਕੇ ਨੇ, ਇਹਦਾ ਅਹਿਸਾਸ ਪਾਰਟੀ ਨੂੰ ਹੋਏਗਾ? ਇਹਦਾ ਕੋਈ ਸੱਟ ਪਏਗੀ, ਕੋਈ ਖੋਰਾ ਲੱਗੇਗਾ ਕਿ ਜਾਂ ਉਹਨਾਂ ਦੇ ਜਾਣ ਦੇ ਨਾਲ ਕੋਈ ਫਰਕ ਨਹੀਂ ਪੈਣਾ?
ਦੇਖੋ, ਜਿਹੜੇ ਸੈਂਸੀਬਲ ਬੰਦੇ ਹੁੰਦੇ ਆ ਉਹਨਾਂ ਦੇ ਹਰ ਬੰਦੇ ਦੇ ਜਾਣ ਦਾ ਉਹਨਾਂ ਨੂੰ ਅਹਿਸਾਸ ਹੁੰਦਾ। ਐਵਰੀਬਾਡੀ ਕੰਟਰੀਬਿਊਟਸ। ਤੁਸੀਂ ਇਹ ਨਾ ਕਹੋ ਵੀ ਸਮੁੰਦਰ ਵੀ ਬੂੰਦ ਬੂੰਦ ਨਾਲ ਹੀ ਸਮੁੰਦਰ ਬਣਦਾ। ਜੇ ਆਪਾਂ ਹਰ ਗੱਲ ਕਹੀ ਜਾਈਏ ਵੀ ਕੋਈ ਫਰਕ ਨਹੀਂ ਪੈਂਦਾ।
ਨਹੀਂ ਨਹੀਂ, ਗੱਲ ਗੱਲ ਹੋਣੀ ਹੈ, ਸਵਾਲ ਉੱਠਣਾ ਹੈ ਭਈ ਆਖਿਰ ਅਜੇ ਜੀ ਜਾ ਰਹੇ ਨੇ, ਅਜੇ ਮਹਾਜਨ ਹੋਣਾਂ ਦਾ ਹੁਣ ਐਟ ਏ ਟਾਈਮ ਜਾਣਾ, ਉਧਰੋਂ ਪੰਜ ਸੱਤ ਦਿਨ ਰਹਿ ਗਏ ਨੇ ਇਲੈਕਸ਼ਨਾਂ ਨੂੰ, ਔਰ ਠੀਕ ਉਸ ਤੋਂ ਪਹਿਲਾਂ ਇਹ ਰਿਜ਼ਾਈਨ ਦੇ ਰਹੇ ਨੇ, ਇਹ ਡਰਾਮੇਬਾਜ਼ੀ ਹੋ ਰਹੀ ਹੈ। ਪੰਤਾਲੀ ਸਾਲ ਇਹਦੇ ਵਿੱਚ ਹੀ ਰਹੇ ਨੇ, ਸਭ ਕੁਝ ਜਿਸ ਪਾਰਟੀ ਨੇ ਦਿੱਤਾ, ਜਿਸ ਪਾਰਟੀ ਨੇ ਇਹਨਾਂ ਦਾ ਨਾਂ ਬਣਾਇਆ, ਜਿਸ ਪਾਰਟੀ ਨੇ ਇਹਨਾਂ ਦੇ ਲਈ ਇੰਨਾ ਕੁਝ ਕੀਤਾ, ਤੇ ਉਸ ਪਾਰਟੀ ਨੂੰ ਚਾਲੀ ਪੰਜ ਚਾਰ ਦਿਨ ਪਹਿਲਾਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਤੋਂ ਬਾਈ ਬਾਈ ਕਰਨਾ ਕਈ ਸਵਾਲ ਖੜੇ ਕਰਦਾ ਨਾ। ਇੱਕ ਬੇਦਾਗ ਇਨਸਾਨ ਸੀ, ਦਾਗ ਲੱਗ ਜਾਣਾ ਮੱਥੇ ਤੇ।
ਦੇਖੋ ਰਿਸ਼ਪਾਲ ਜੀ, ਕੋਈ ਟਕਸਾਲੀ ਕਾਂਗਰਸੀ, ਵਧੀਆ ਕਾਂਗਰਸੀ, ਅਸਲੀ ਕਾਂਗਰਸੀ ਨਹੀਂ ਕਹੇਗਾ, ਲਿਖ ਕੇ ਦੇ ਸਕਦਾ ਜੀ।
ਤੇ ਜੇ ਅਸਲੀ ਕਾਂਗਰਸੀ, ਟਕਸਾਲੀ ਕਾਂਗਰਸੀ ਨਹੀਂ ਕਹੇਗਾ ਤਾਂ ਫਿਰ ਤੁਹਾਡੇ ਨਾਲ ਖਲੋਣੇ ਚਾਹੀਦੇ ਸੀ ਨਾ, ਉਧਰ ਕਿਉਂ ਨੇ
ਕਿੱਧਰ? ਮੈਂ ਤਾਂ ਮੈਂ ਤਾਂ ਹੁਣ ਰਿਜ਼ਾਈਨ ਕੀਤਾ,
ਜਿੱਥੇ ਬਾਕੀ ਖੜੇ ਨੇ? ਹਾਂ, ਉਹ ਆਉਣਗੇ, ਉਹਨਾਂ 'ਚ ਕੋਈ ਆਊ?
ਸਾਰੇ ਆਣਗੇ, you will see.
ਇਹ ਸਨ ਸਾਡੇ ਨਾਲ ਅਜੇ ਮਹਾਜਨ ਜੀ, ਜਿਨ੍ਹਾਂ ਨੇ ਹੁਣੇ ਤਾਜ਼ਾ ਤਾਜ਼ਾ ਰਿਜ਼ਾਈਨ ਜਿਹੜਾ ਹੈ ਉਹ ਦੇ ਦਿੱਤਾ ਹੈ ਕਾਂਗਰਸ ਪਾਰਟੀ ਤੋਂ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇਹ ਮੈਂਬਰ ਸੀਗੇ, ਪਰ ਇਹਨਾਂ ਨੇ ਨਾਲ ਦੀ ਨਾਲ ਹੀ ਦੱਸ ਦਿੱਤਾ ਹੈ ਕਿਉਂਕਿ ਜਦੋਂ ਪੁੱਛਗਿੱਛ ਘੱਟ ਜਾਵੇ ਜਾਂ ਪੁੱਛਗਿੱਛ ਨਾ ਹੋਵੇ ਤੇ ਹੋਰ ਰਾਜਨੇਤਾਵਾਂ ਦੇ ਕੋਲ ਕੋਈ ਹੱਲ ਨਹੀਂ ਹੁੰਦਾ। ਹੁਣ ਪਾਰਟੀ ਦੇ ਉੱਤੇ ਪ੍ਰੈਸ਼ਰ ਬਣਾਉਣਾ ਵੀ ਇੱਕ ਤਰੀਕਾ ਸੀਗਾ। ਬਾਕੀ ਹੁਣ ਜਦੋਂ ਵਿਰੋਧੀ ਪਾਰਟੀਆਂ ਖਿੜੇ ਮੱਥੇ ਦੋਨਾਂ ਹੱਥਾਂ ਦੇ ਨਾਲ ਤੁਹਾਨੂੰ ਕਬੂਲ ਕਰ ਰਹੀਆਂ ਨੇ ਔਰ ਉਹਦੇ ਬਦਲੇ, ਛੱਡਣ ਦੇ ਬਦਲੇ ਏਡੇ ਵੱਡੇ ਕੱਦ ਦਾ ਲੀਡਰ ਜਿਹੜਾ ਜਾ ਰਿਹਾ, ਸੋ ਉਹਨੂੰ ਕੁਛ ਨਾ ਕੁਛ ਤੇ ਉਹ ਦੇਣਗੇ ਜ਼ਰੂਰ। ਇਹ ਤਾਂ ਗੱਲਾਂ ਬਾਤਾਂ ਹੀ ਨੇ ਕਿ ਮੈਂ ਜਾ ਨਹੀਂ ਰਿਹਾ, ਜਾਣਗੇ ਜ਼ਰੂਰ, ਕਿਉਂਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਸਿਰ ਤੇ ਹੈ ਔਰ ਉਸ ਤੋਂ ਪਹਿਲਾਂ ਕਾਂਗਰਸ ਨੂੰ ਝਟਕਾ ਦੇਣਾ ਵੱਡਾ ਝਟਕਾ ਹੈ ਔਰ ਬੀਜੇਪੀ ਨੂੰ ਇਹਦਾ ਕੋਈ ਫਾਇਦਾ ਹੋਏਗਾ ਕਿ ਨਹੀਂ ਹੋਈ, ਚਾਰ ਤਾਰੀਖ ਨੂੰ ਤੁਹਾਨੂੰ ਪਤਾ ਲੱਗ ਜਾਏਗਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.